ਦੋਸਤੋ, ਅਕਸਰ ਹੀ ਅਸੀਂ ਘਰ ਦੇ ਵਿੱਚ ਦੇਖਦੇ ਹਾਂ ਕਿ ਜਿਹੜੀਆਂ ਪਲਾਸਟਿਕ ਦੀਆਂ ਚੀਜ਼ਾਂ ਹੁੰਦੀਆਂ, ਜਿਵੇਂ ਕਿ ਬਾਲਟੀ ਹੋ ਗਈ, ਮੱਗ ਹੋ ਗਿਆ, ਟੱਬ ਹੋ ਗਿਆ, ਇਹਨਾਂ ਦੇ ਉੱਪਰ ਖਾਰੇ ਪਾਣੀ ਦੇ ਸਟੇਨ ਜਿਹੜੇ ਆ ਵਾਈਟ ਵਾਈਟ ਜੇ ਜਮ੍ਹਾਂ ਹੁੰਦੇ ਜਾਂਦੇ ਆ। ਤੇ ਅੱਜ ਆਪਾਂ ਜਾਣਾਂਗੇ ਇਹਨਾਂ ਪਲਾਸਟਿਕ ਦੀਆਂ ਗੰਦੀਆਂ ਜਿਹੀਆਂ ਚੀਜ਼ਾਂ ਨੂੰ ਬਹੁਤ ਆਸਾਨੀ ਦੇ ਨਾਲ ਤੁਸੀਂ ਕਿਵੇਂ ਸਾਫ਼ ਕਰ ਸਕਦੇ ਹੋ। ਇਹਦੇ ਲਈ ਦੋ ਚਮਚ ਬੇਕਿੰਗ ਪਾਊਡਰ ਲੈ ਲੈਣਾ ਵਾ ਤੇ ਬੇਕਿੰਗ ਪਾਊਡਰ ਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਘੋਲ ਕੇ ਇੱਕ ਪੇਸਟ ਬਣਾ ਲੈਣਾ ਤੇ ਇੱਕ ਸਕਰਬ ਲੈ ਲੈਣਾ ਹੈ। ਸਕਰਬ ਦੇ ਨਾਲ ਜਿੰਨੀਆਂ ਵੀ ਪਲਾਸਟਿਕ ਦੀਆਂ ਗੰਦੀਆਂ ਚੀਜ਼ਾਂ ਹੈ ਨਾ, ਉਹਨਾਂ ਦੇ ਉੱਪਰ ਇਹ ਪੇਸਟ ਜਿਹੜਾ ਹੈ ਉਹ ਚੰਗੀ ਤਰ੍ਹਾਂ ਤੁਸੀਂ ਅਪਲਾਈ ਕਰ ਦੇਣਾ ਵਾ। ਬਸ ਇਹਦੇ ਵਿੱਚ ਤੁਸੀਂ ਰਗੜ ਰਗੜ ਕੇ ਸਾਫ਼ ਨਹੀਂ ਕਰਨਾ, ਪਰ ਹਰ ਕੋਨੇ ਦੇ ਉੱਪਰ ਇਸ ਪੇਸਟ ਨੂੰ ਚੰਗੀ ਤਰ੍ਹਾਂ ਅਪਲਾਈ ਕਰ ਦਿਓ। ਜੇ ਤਾਂ ਇਹ ਪਲਾਸਟਿਕ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਗੰਦੀਆਂ ਵਾ ਤਾਂ ਤੁਸੀਂ ਇਹਨੂੰ ਘੱਟੋ ਘੱਟ ਅਪਲਾਈ ਕਰਨ ਦੇ ਬਾਅਦ ਅੱਧਾ ਘੰਟਾ ਛੱਡ ਦਿਓ, ਤੇ ਜੇਕਰ ਘੱਟ ਗੰਦੀਆਂ, ਜਿਵੇਂ ਕਿ ਮੇਰੇ ਵਾਲੀ ਜਿਹੜੀ ਪਲਾਸਟਿਕ ਦੀਆਂ ਬਾਲਟੀਆਂ ਹੈ ਜਾਂ ਜੋ ਵੀ ਚੀਜ਼ਾਂ ਹੈਗੀਆਂ ਏ, ਇਹ ਠੀਕ ਠੀਕ ਆ, ਨਾ ਤਾਂ ਬਹੁਤ ਜ਼ਿਆਦਾ ਗੰਦੀਆਂ ਨਾ ਹੀ ਬਹੁਤ ਜ਼ਿਆਦਾ ਸਾਫ਼ ਆ, ਤਾਂ ਇਹਨਾਂ ਨੂੰ ਮੈਂ ਵੀਹ ਮਿੰਟ ਲਈ ਇਸੇ ਤਰ੍ਹਾਂ ਹੀ ਛੱਡ ਦਿੱਤਾ ਸੀਗਾ। ਤੇ ਵੀਹ ਮਿੰਟ ਦੇ ਬਾਅਦ ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਲੈ ਲਾਂਗੇ ਡਿਸ਼ਵਾਸ਼ਰ ਜੈਲ। ਜੇਕਰ ਇਹ ਨਾ ਹੋਵੇ ਤੁਸੀਂ ਸਾਬਣ ਸਰਫ ਵੀ ਯੂਜ਼ ਕਰ ਸਕਦੇ ਹੋ। ਤੇ ਇਹ 'ਚ ਆਪਾਂ ਥੋੜ੍ਹਾ ਪਾਣੀ ਐਡ ਕਰਕੇ ਸੇਮ ਸਕਰਬ ਦੇ ਨਾਲ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਰਗੜ ਦਿਆਂਗੇ। ਮਤਲਬ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ ਵੀ ਬਹੁਤ ਜ਼ਿਆਦਾ ਰਗੜ ਰਗੜ ਕੇ ਤੁਸੀਂ ਇਹਦੇ ਦਾਗ ਸਾਫ਼ ਕਰੋਗੇ, ਬਹੁਤ ਆਸਾਨੀ ਦੇ ਨਾਲ। ਇਹ ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਮੈਂ ਇਸ ਕੱਪ ਨੂੰ ਸਾਫ਼ ਕਰ ਰਹੀ ਹਾਂ। ਬਹੁਤ ਆਸਾਨੀ ਨਾਲ ਇਹਦੀ ਮੈਲ ਜਿਹੜੀ ਆ ਉਹ ਸਾਰੀ ਪਹਿਲਾਂ ਹੀ ਉਗਲ ਗਈ ਆ ਬੇਕਿੰਗ ਪਾਊਡਰ ਦੇ ਨਾਲ। ਤੇ ਹੁਣ ਤਾਂ ਬਸ ਅਸੀਂ ਇਹਨੂੰ ਸਾਫ਼ ਕਰਨਾ, ਇਹਦੇ ਉੱਪਰੋਂ ਰਿਮੂਵ ਕਰਨਾ, ਜਿਵੇਂ ਅਸੀਂ ਭਾਂਡੇ ਮਾਂਜਦੇ ਆ ਨਾ, ਸੇਮ ਉਸੇ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਪ੍ਰੈਸ਼ਰ ਲਗਾਓ ਤੇ ਸਾਰੀ ਗੰਦਗੀ ਜਿਹੜੀ ਆ ਉਹ ਨਿਕਲ ਜਾਏਗੀ। ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾ ਦਿੱਤਾ। ਆ ਥੋੜ੍ਹੀ ਜਿਹੀ ਗੰਦਗੀ ਰਹਿ ਗਈ ਆ ਤੇ ਇਹਨੂੰ ਵੀ ਆਪਾਂ ਸਾਫ਼ ਕਰ ਦਿੰਦੇ ਆ। ਇਹ ਲਓ ਜੀ, ਹੋ ਗਈ ਸਾਫ਼। ਬਹੁਤ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਦੀਆਂ ਚੀਜ਼ਾਂ ਨੂੰ ਵੀ ਸਾਫ਼ ਕਰ ਲਾਂਗੇ। ਤੇ ਬਾਲਟੀਆਂ ਜਿਹੜੀਆਂ ਹੁੰਦੀਆਂ ਨਾ, ਇਹਦੇ ਖਾਸ ਕਰਕੇ ਹੈਂਡਲ ਜਿਹੜੇ ਆ ਸਾਈਡਾਂ ਵਾਲੇ, ਇਹਨਾਂ ਦੇ ਉੱਪਰ ਕਾਫੀ ਗੰਦਗੀ ਜਮ੍ਹਾਂ ਹੋ ਜਾਂਦੀ, ਉੱਥੇ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਜਿੱਥੇ ਬਹੁਤ ਜ਼ਿਆਦਾ ਬਰੀਕ ਕੋਰਨਰ ਹੈਗੇ ਉੱਥੇ ਤੁਸੀਂ ਇਸ ਤਰ੍ਹਾਂ ਬਰੱਸ਼ ਮਾਰ ਕੇ ਸਾਫ਼ ਕਰ ਸਕਦੇ ਹੋ ਤੇ ਸਾਰੀ ਗੰਦਗੀ ਜਿਹੜੀ ਆ ਉਹ ਨਿਕਲ ਜਾਏਗੀ। ਲਾਸਟ ਵਿੱਚ ਆਪਾਂ ਇਹਨੂੰ ਸਾਫ਼ ਪਾਣੀ ਦੇ ਨਾਲ ਧੋ ਲਵਾਂਗੇ ਤੇ ਤੁਸੀਂ ਦੇਖੋਗੇ ਕਿ ਤੁਹਾਡੀਆਂ ਪਲਾਸਟਿਕ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਬਿਲਕੁਲ ਨਵੇਂ ਦੀ ਤਰ੍ਹਾਂ ਸਾਫ਼ ਹੋ ਗਈਆਂ। ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ, ਇੱਥੋਂ ਹੈਂਡਲ ਤੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਾਲਟੀ ਜਿਹੜੀ ਆ ਉਹ ਕਿੰਨੀ ਸਾਫ਼ ਹੋ ਗਈ ਆ। ਇਸ ਤਰੀਕੇ ਦੇ ਨਾਲ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਪਲਾਸਟਿਕ ਦੀਆਂ ਚੀਜ਼ਾਂ ਨੂੰ ਸਾਫ਼ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਡੇ ਲਈ ਹੈਲਪਫੁਲ ਹੋਏਗੀ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ।